ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਚਾਂਦੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਤਾਂ ਲਗਾਤਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਜਿੱਥੇ ਵਾਧਾ ਹੋਇਆ ਸੀ, ਹੁਣ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਦਰਅਸਲ ਚਾਂਦੀ ਖਰੀਦਣਾ ਵੀ ਹੋ ਗਿਆ। ਤਾਂ ਤਿੰਨ ਲੱਖ ਤੋਂ ਚਾਂਦੀ ਪਾਰ ਹੋ ਗਈ ਹੈ, ਯਾਨੀ ਕਿ ਚਾਂਦੀ ਦੇ ਭਾਅ ਨੇ ਜਿਹੜੇ ਉਹ ਤਿੰਨ ਲੱਖ ਤੋਂ ਵੱਧ ਚੁੱਕੇ ਨੇ। ਤਾਂ ਇੱਕ ਮਹੀਨੇ ਦੇ ਵਿੱਚ ਚਾਂਦੀ ਦੀ ਕੀਮਤ ਪੈਂਹਠ ਹਜ਼ਾਰ ਛੇ ਸੌ ਚੌਦਾਂ ਰੁਪਏ ਪ੍ਰਤੀ ਕਿਲੋ ਵਧੀ ਹੈ। ਤਾਂ ਦੱਸ ਦਈਏ ਕਿ ਨਿਵੇਸ਼ਕਾਂ ਦੀ ਮਜ਼ਬੂਤ ਮੰਗ ਤੇ ਪੋਜ਼ਿਟਿਵ ਅਲਾਮੀ ਰੁਝਾਨਾਂ ਕਰਕੇ ਵਾਧਾ ਕਾਰੋਬਾਰ ਦੇ ਵਿੱਚ ਸੋਮਵਾਰ ਨੂੰ ਚਾਂਦੀ ਦੀ ਕੀਮਤ ਦੇ ਵਿੱਚ ਵੱਡਾ ਉਛਾਲ ਆਇਆ। ਇਹ ਪਹਿਲੀ ਵਾਰ ਹੋਇਆ ਜਦੋਂ ਚਾਂਦੀ ਦੀ ਕੀਮਤ ਤਿੰਨ ਲੱਖ ਤੋਂ ਪਾਰ ਪਹੁੰਚੀ ਹੈ। ਤਾਂ ਦੱਸ ਦਈਏ ਕਿ ਤਿੰਨ ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਨੂੰ ਇਹ ਪਾਰ ਕਰ ਗਈ ਹੈ। ਤਾਂ ਮਲਟੀ ਕਮੋਡਿਟੀ ਐਕਸਚੇਂਜ ਉੱਤੇ ਸਪਲਾਈ ਕਰਨ ਵਾਲੇ ਚਾਂਦੀ ਦੇ ਕਰਾਰਾਂ ਦਾ ਇਹ ਵਾਧਾ ਭਾਅ ਤੇਰਾਂ ਹਜ਼ਾਰ ਪੰਜ ਸੌ ਤਰਵੰਜਾ ਰੁਪਏ ਜਾਂ ਚਾਰ ਪੁਆਇੰਟ ਸੱਤ ਇੱਕ ਫੀਸਦੀ ਵੱਡੀ ਤੇਜ਼ੀ ਦੇ ਨਾਲ ਤਿੰਨ ਲੱਖ ਤਿੰਨ ਸੌ ਪੰਦਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਤੇ ਪਹੁੰਚਿਆ। ਹਾਲਾਂਕਿ ਕੌਮਾਂਤਰੀ ਬਾਜ਼ਾਰ ਦੇ ਵਿੱਚ ਮਾਰਚ ਦੇ ਵਿੱਚ ਸਪਲਾਈ ਵਾਲੇ ਚਾਂਦੀ ਦੇ ਵਾਧਾ ਕਰਾਰ ਦੀ ਕੀਮਤ ਪੰਜ ਪੁਆਇੰਟ ਅੱਠ ਇੱਕ ਅਮਰੀਕੀ ਡਾਲਰ ਜਾਂ ਛੇ ਪੁਆਇੰਟ ਪੰਜ ਛੇ ਫੀਸਦ ਦੇ ਵਾਧੇ ਦੇ ਨਾਲ ਚੁਰਾਨਵੇਂ ਪੁਆਇੰਟ ਪੈਂਤੀ ਅਮਰੀਕੀ ਡਾਲਰ ਪ੍ਰਤੀ ਔਂਸ ਦੇ ਰਿਕਾਰਡ ਪੱਧਰ ਤੇ ਪਹੁੰਚ ਗਈ ਸੀ। ਮਾਹਿਰਾਂ ਦਾ ਇਹ ਕਹਿਣਾ ਹੈ ਕਿ ਸਨਅਤੀ ਮੰਗ ਦੇ ਵਿੱਚ ਤੇਜ਼ੀ ਤੇ ਅਮਰੀਕੀ ਡਾਲਰ ਦੀ ਕਮਜ਼ੋਰੀ ਦੇ ਨਾਲ ਚਾਂਦੀ ਹੋਰ ਮਜ਼ਬੂਤ ਹੋਈ, ਜੋ ਹਾਲੀਆ ਸੈਸ਼ਨਾਂ ਦੇ ਵਿੱਚ ਸੋਨੇ ਨਾਲੋਂ ਬਿਹਤਰ ਪ੍ਰਦਰਸ਼ਨ ਕਰ ਰਹੀ ਹੈ। ਤਾਂ ਬਿਲਕੁਲ ਆਮ ਲੋਕਾਂ ਜੋ ਚਾਂਦੀ ਅਤੇ ਸੋਨੇ ਦੇ ਗਹਿਣੇ ਖਰੀਦਣ ਦੇ ਸ਼ੌਕੀਨ ਨੇ, ਖਾਸ ਕਰਕੇ ਵੈਡਿੰਗ ਸੀਜ਼ਨ ਹੈ ਔਰ ਲੋਕ ਨੇ ਜਿਹੜੇ ਚਾਂਦੀ ਤੇ ਸੋਨੇ ਦੇ ਗਹਿਣੇ ਬਣਵਾਉਂਦੇ ਨੇ ਤੇ ਆਪਣੇ ਘਰ ਦੇ ਵਿੱਚ ਆਉਣ ਵਾਲੇ ਨਵੇਂ ਮਹਿਮਾਨ ਨੂੰ ਸਵਾਗਤ ਵਜੋਂ ਉਸ ਨੂੰ ਭੇਟ ਕਰਦੇ ਨੇ। ਤਾਂ ਦੱਸ ਦਈਏ ਕਿ ਹੁਣ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਨੇ ਜਿਹੜੀਆਂ ਅਸਮਾਨ ਨੂੰ ਛੂ ਚੁੱਕੀਆਂ ਨੇ। ਤਾਂ ਤਿੰਨ ਲੱਖ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਚਾਂਦੀ ਹੈ ਜਿਹੜੀ ਉਹ ਵੱਧ ਚੁੱਕੀ ਹੈ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਚਾਂਦੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਤਾਂ ਲਗਾਤਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਜਿੱਥੇ ਵਾਧਾ ਹੋਇਆ ਸੀ, ਹੁਣ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਦਰਅਸਲ ਚਾਂਦੀ ਖਰੀਦਣਾ ਵੀ ਹੋ ਗਿਆ। ਤਾਂ ਤਿੰਨ ਲੱਖ ਤੋਂ ਚਾਂਦੀ ਪਾਰ ਹੋ ਗਈ ਹੈ, ਯਾਨੀ ਕਿ ਚਾਂਦੀ ਦੇ ਭਾਅ ਨੇ ਜਿਹੜੇ ਉਹ ਤਿੰਨ ਲੱਖ ਤੋਂ ਵੱਧ ਚੁੱਕੇ ਨੇ। ਤਾਂ ਇੱਕ ਮਹੀਨੇ ਦੇ ਵਿੱਚ ਚਾਂਦੀ ਦੀ ਕੀਮਤ ਪੈਂਹਠ ਹਜ਼ਾਰ ਛੇ ਸੌ ਚੌਦਾਂ ਰੁਪਏ ਪ੍ਰਤੀ ਕਿਲੋ ਵਧੀ ਹੈ। ਤਾਂ ਦੱਸ ਦਈਏ ਕਿ ਨਿਵੇਸ਼ਕਾਂ ਦੀ ਮਜ਼ਬੂਤ ਮੰਗ ਤੇ ਪੋਜ਼ਿਟਿਵ ਅਲਾਮੀ ਰੁਝਾਨਾਂ ਕਰਕੇ ਵਾਧਾ ਕਾਰੋਬਾਰ ਦੇ ਵਿੱਚ ਸੋਮਵਾਰ ਨੂੰ ਚਾਂਦੀ ਦੀ ਕੀਮਤ ਦੇ ਵਿੱਚ ਵੱਡਾ ਉਛਾਲ ਆਇਆ। ਇਹ ਪਹਿਲੀ ਵਾਰ ਹੋਇਆ ਜਦੋਂ ਚਾਂਦੀ ਦੀ ਕੀਮਤ ਤਿੰਨ ਲੱਖ ਤੋਂ ਪਾਰ ਪਹੁੰਚੀ ਹੈ। ਤਾਂ ਦੱਸ ਦਈਏ ਕਿ ਤਿੰਨ ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਨੂੰ ਇਹ ਪਾਰ ਕਰ ਗਈ ਹੈ। ਤਾਂ ਮਲਟੀ ਕਮੋਡਿਟੀ ਐਕਸਚੇਂਜ ਉੱਤੇ ਸਪਲਾਈ ਕਰਨ ਵਾਲੇ ਚਾਂਦੀ ਦੇ ਕਰਾਰਾਂ ਦਾ ਇਹ ਵਾਧਾ ਭਾਅ ਤੇਰਾਂ ਹਜ਼ਾਰ ਪੰਜ ਸੌ ਤਰਵੰਜਾ ਰੁਪਏ ਜਾਂ ਚਾਰ ਪੁਆਇੰਟ ਸੱਤ ਇੱਕ ਫੀਸਦੀ ਵੱਡੀ ਤੇਜ਼ੀ ਦੇ ਨਾਲ ਤਿੰਨ ਲੱਖ ਅ, ਤਿੰਨ ਸੌ ਪੰਦਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਤੇ ਪਹੁੰਚਿਆ। ਹਾਲਾਂਕਿ ਕੌਮਾਂਤਰੀ ਬਾਜ਼ਾਰ ਦੇ ਵਿੱਚ ਮਾਰਚ ਦੇ ਵਿੱਚ ਸਪਲਾਈ ਵਾਲੇ ਚਾਂਦੀ ਦੇ ਵਾਧਾ ਕਰਾਰ ਦੀ ਕੀਮਤ ਪੰਜ ਪੁਆਇੰਟ ਅੱਠ ਇੱਕ ਅਮਰੀਕੀ ਡਾਲਰ ਜਾਂ ਛੇ ਪੁਆਇੰਟ ਪੰਜ ਛੇ ਫੀਸਦ ਦੇ ਵਾਧੇ ਦੇ ਨਾਲ ਚੁਰਾਨਵੇਂ ਪੁਆਇੰਟ ਪੈਂਤੀ ਅਮਰੀਕੀ ਡਾਲਰ ਪ੍ਰਤੀ ਔਂਸ ਦੇ ਰਿਕਾਰਡ ਪੱਧਰ ਤੇ ਪਹੁੰਚ ਗਈ ਸੀ। ਮਾਹਿਰਾਂ ਦਾ ਇਹ ਕਹਿਣਾ ਹੈ ਕਿ ਸਨਅਤੀ ਮੰਗ ਦੇ ਵਿੱਚ ਤੇਜ਼ੀ ਤੇ ਅਮਰੀਕੀ ਡਾਲਰ ਦੀ ਕਮਜ਼ੋਰੀ ਦੇ ਨਾਲ ਚਾਂਦੀ ਹੋਰ ਮਜ਼ਬੂਤ ਹੋਈ, ਜੋ ਹਾਲੀਆ ਸੈਸ਼ਨਾਂ ਦੇ ਵਿੱਚ ਸੋਨੇ ਨਾਲੋਂ ਬਿਹਤਰ ਪ੍ਰਦਰਸ਼ਨ ਕਰ ਰਹੀ ਹੈ। ਤਾਂ ਬਿਲਕੁਲ ਆਮ ਲੋਕਾਂ ਅ, ਜੋ ਚਾਂਦੀ ਅਤੇ ਸੋਨੇ ਦੇ ਗਹਿਣੇ ਖਰੀਦਣ ਦੇ ਸ਼ੌਕੀਨ ਨੇ, ਖਾਸ ਕਰਕੇ ਵੈਡਿੰਗ ਸੀਜ਼ਨ ਹੈ ਔਰ ਲੋਕ ਨੇ ਜਿਹੜੇ ਚਾਂਦੀ ਤੇ ਸੋਨੇ ਦੇ ਗਹਿਣੇ ਬਣਵਾਉਂਦੇ ਨੇ ਤੇ ਆਪਣੇ ਘਰ ਦੇ ਵਿੱਚ ਆਉਣ ਵਾਲੇ ਨਵੇਂ ਮਹਿਮਾਨ ਨੂੰ ਸਵਾਗਤ ਵਜੋਂ ਉਸ ਨੂੰ ਭੇਟ ਕਰਦੇ ਨੇ। ਤਾਂ ਦੱਸ ਦਈਏ ਕਿ ਹੁਣ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਨੇ ਜਿਹੜੀਆਂ ਅਸਮਾਨ ਨੂੰ ਛੂ ਚੁੱਕੀਆਂ ਨੇ, ਤਾਂ ਤਿੰਨ ਲੱਖ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਚਾਂਦੀ ਹੈ ਜਿਹੜੀ ਉਹ ਵੱਧ ਚੁੱਕੀ ਹੈ।